पंजाब के मुक्तसर जिले में एक दुखद दुर्घटना में भूसे से लदी एक ट्रैक्टर ट्रॉली हाई वोल्टेज बिजली लाइनों के संपर्क में आने से दो लोग गंभीर रूप से झुलस गए, जिसके परिणाम स्वरूप एक की मौत हो गई और दूसरा गंभीर रूप से घायल हो गया। यह घटना उस समय हुई जब युवक खुंडे हलाल गांव के खेतों से भूसे के बंडलों को रूपाना गांव की एक निजी मिल में ले जा रहे थे। खेत से बाहर निकलते समय ट्रैक्टर ट्रॉली गलती से ऊपर से गुजर रहे हाई वोल्टेज तारों को छू गई, जिससे उसमें सवार तीन युवकों को जोरदार बिजली का झटका लगा। अस्पताल पहुंचने पर इक्कीस वर्षीय आकाशदीप सिंह को डॉक्टरों ने मृत घोषित कर दिया, जबकि एक अन्य व्यक्ति गंभीर हालत में अस्पताल में भर्ती है। तीसरे युवक को मामूली चोटें आईं, जिसका इलाज किया गया और बाद में उसे छुट्टी दे दी गई। पंजाब खेत मजदूर यूनियन के जिला नेता तरसेम सिंह खुंडेहलाल ने आगे की जानकारी साझा करते हुए बताया कि जैसे ही ट्रैक्टर एक ढलान पर चढ़ने का प्रयास कर रहा था, वह पास के एक खंभे से टकरा गया, जिससे तार टूटकर मजदूरों पर गिर गया। सिंह ने पंजाब सरकार से इस दुर्घटना से प्रभावित परिवारों को उचित मुआवजा देने का आह्वान किया, साथ ही मृतक के परिवार और घायलों दोनों के लिए सहायता की आवश्यकता पर बल दिया। यह घटना कृषि क्षेत्रों में उच्च वोल्टेज लाइनों के पास भारी उपकरणों का संचालन करते समय अधिक सुरक्षा उपायों की तत्काल आवश्यकता को उजागर करती है।
ਕੀ ਨਾਮ ਆ ਤੁਹਾਡਾ?
ਸੰਦੀਪ ਸਿੰਘ ਜੀ।
ਅਹ ਕਿੱਥੋਂ ਰਹਿਣ ਵਾਲੇ ਹੋ?
ਪਿੰਡ ਖੁੰਡੇਲਾਲ।
ਕੀ ਘਟਨਾ ਹੋਈ ਹੈ ਰਾਤ?
ਇਹ ਜੀ ਬੰਦੇ ਪਰਾਲੀ ਦਾ ਕੰਮ ਕਰਦੇ ਆ ਜੀ, ਕਿਰਾਏ ਤੇ ਗੱਠਾਂ ਢਾਉਂਦੇ ਆ।
ਹੂੰ
ਜਿਹੜਾ ਮੁੰਡਾ ਸੀ ਨਾਲ ਇਹਨਾਂ ਦੇ ਟਰਾਲੇ ਵਾਲਿਆਂ ਦੇ ਦਿਹਾੜੀ ਆਇਆ ਹੋਇਆ ਸੀਗਾ ਕੰਮ ਤੇ, ਤੇ ਇਹਨਾਂ ਨੂੰ ਜੀ ਕਰੰਟ ਲੱਗਣ ਕਾਰਨ ਇਹਦੀ ਮੌਤ ਹੋ ਗਈ।
ਹੂੰ ਹੂੰ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਅੱਠ ਵੱਜ ਕੇ ਚਾਲੀ ਮਿੰਟ ਦੀ।
ਹੋਈ ਕਿਵੇਂ ਆ ਇਹ, ਵੀ ਕਰੰਟ ਕਿਵੇਂ ਲੱਗਿਆ?
ਇਹ ਜੀ ਖੁੰਨਣ ਕਲਾਂ ਰੋਡ ਤੋਂ ਪਰਾਲੀ ਚੱਕ ਕੇ ਧਰਮਿੰਦਰ ਸਿੰਘ ਦੇ ਖੇਤੋਂ ਲੈ ਕੇ ਆ ਰਹੇ ਸੀਗੇ ਜੀ, ਮਿੱਲ ਦੇ ਵਿੱਚ ਪਹੁੰਚ ਕਰਨੀ ਹੁੰਦੀ ਆ।
ਹੂੰ ਹੂੰ
ਰਸਤੇ ਵਿੱਚ ਜਾਂਦੇ ਜਦੋਂ ਟਰਾਲਾ ਤਾਰਾਂ ਦੇ ਥੱਲੇ ਲੰਘਣ ਲੱਗਾ, ਉਹ ਤਾਰ ਟੁੱਟ ਟੁੱਟ ਕੇ ਡਿੱਗ ਪਈ ਤੇ ਕਰੰਟ ਆ ਗਿਆ।
ਹੂੰ
ਕਰੰਟ ਆਉਣ ਕਾਰਨ ਮੌਤ ਹੋ ਗਈ।
ਕਿੰਨੇ ਕਿੰਨੇ ਜਾਣੇ ਬੈਠੇ ਟਰੈਕਟਰ ਤੇ?
ਤਿੰਨ ਜਣੇ।
ਕਿੰਨੇ ਜਾਣਿਆਂ ਨੂੰ ਕਰੰਟ ਲੱਗਿਆ?
ਦੋਵਾਂ ਨੂੰ ਕਰੰਟ ਲੱਗਾ ਜੀ, ਜਿਹੜਾ ਡਰਾਈਵਰ ਸੀ ਉਹਦੀ ਸੇਫਟੀ ਹੋ ਗਈ, ਟਰੈਕਟਰ ਸੀਟ ਤੇ ਤੇ ਸਟੀਅਰਿੰਗ ਉਹਦੇ ਹੱਥ 'ਚ ਸੀ।
ਤਿੰਨਾਂ ਨੂੰ ਕਰੰਟ ਲੱਗਿਆ, ਇੱਕ ਦੀ ਮੌਤ ਹੋਈ ਹੈ?
ਹਾਂਜੀ।
ਤੇ ਦੋ ਝੁਲਸ ਗਏ?
ਇੱਕ ਝੁਲਸ ਗਿਆ ਜੀ ਪੂਰਾ ਚੰਗੇ।
ਇੱਕ ਦੀ ਬੱਚਤ ਹੋ ਗਈ?
ਇੱਕ ਦੀ ਬਚਤ ਹੋਈ।
ਉਹਨੂੰ ਕਿੱਥੇ ਦਾਖਲ ਕਰਾਇਆ ਗਿਆ ਜਿਹੜਾ ਝੁਲਸਿਆ?
ਮੁਕਤਸਰ ਕਰਾਇਆ ਗਿਆ ਜੀ ਭੁੱਲਰ ਹਸਪੀਟਲ 'ਚ।
ਅੱਛਾ, ਤੇ ਕੀ ਕੰਮ ਕੀ ਕਰਦੇ ਸੀਗੇ ਇਹ?
ਇਹ ਪਰਾਲੀ ਢੋਣ ਦਾ ਕੰਮ ਕਰਦੇ ਸੀ।
ਹੂੰ। ਗਰੀਬ ਘਰ ਤੋਂ ਨੇ ਸਾਰੇ?
ਹਾਂਜੀ।
ਕਿਹੜੇ ਪਿੰਡ ਦੇ ਆ ਇਹ? ਕਿੱਥੋਂ ਦੇ ਰਹਿਣ?
ਪਿੰਡ ਖੁੰਡੇਲਾਲ ਦੇ।
ਸਾਰੇ ਕੁੰਡੇ ਲਾ ਰਹਿੰਦੇ ਆ?
ਹਾਂਜੀ।
ਮੁੰਡੇ ਦੀ ਡੈਥ ਹੋਈ ਆ, ਉਹਦਾ ਕੀ ਨਾਮ ਆ?
ਉਹਦਾ ਨਾਮ ਆਕਾਸ਼ਦੀਪ ਹੈ ਜੀ।
ਕਿੰਨੀ ਕੁ ਉਮਰ ਆ ਉਹਦੀ?
ਤਕਰੀਬਨ ਵੀਹ ਕੁ ਸਾਲ ਜੀ।
ਅਹ ਵਿਆਹ ਹੋਇਆ ਸੀ ਕੋਈ?
ਨਹੀਂ ਜੀ, ਦੁਬਾਰਾ।
ਤੇ ਜਿਹੜੇ ਦੂਸਰੇ ਹੈਗੇ ਆ, ਉਹਨਾਂ ਦੀ ਵੀ ਉਮਰ ਸੇਮ ਹੀ ਹੈ?
ਬਸ ਉਹਨਾਂ ਦੀ ਸੇਮ ਹੀ, ਇੱਕ ਦੀ ਵੀਹ ਸਾਲ ਹੈ ਜੀ, ਆਹ ਮੁੰਡਾ ਜਿਹੜਾ ਨਾਲ ਖੜਾ ਦੀ ਪੱਚੀ ਕੁ ਸਾਲ।
ਪਰਿਵਾਰ ਵਿੱਚ ਕੌਣ ਕੌਣ ਉਹਨਾਂ ਦੇ?
ਉਹਦੇ ਦੋ ਭੈਣਾਂ ਸੀ, ਦੋ ਭਾਈ ਸੀਗੇ ਜੀ।
ਡੈਥ ਹੋਈ, ਹੁਣ ਕਿੱਥੇ ਲੈ ਅਹ, ਲੈ ਕੇ ਗਏ?
ਉਹਨੂੰ ਮੁਕਤਸਰ ਲਿਆਂਦਾ ਰਹਿ ਗਿਆ, ਲੈ ਆਈ। ਜਦੋਂ ਉਹਨੂੰ ਕਰੰਟ ਲੱਗ ਗਿਆ, ਉਸ ਤੋਂ ਬਾਅਦ ਤੁਰੰਤ ਉਹਨੂੰ ਚੱਕ ਕੇ ਮੁਕਤਸਰ ਲਿਆਂਦਾ ਗਿਆ।
ਹੂੰ।
ਉਹ ਮੁੰਡੇ ਨੇ ਐਸ ਨੇ ਐਂਬੂਲੈਂਸ ਮੰਗਾ ਲਈ ਸੀ ਇੱਕ ਸੌ ਅੱਠ ਨੰਬਰ ਤੇ ਫੋਨ ਕਰਕੇ।
ਹੂੰ।
ਉਹਨੂੰ ਐਂਬੂਲੈਂਸ 'ਚ ਪਾ ਕੇ ਤੇ ਮੁਕਤਸਰ ਲਿਆਂਦਾ ਗਿਆ ਸਿਵਲ ਹਸਪਤਾਲ 'ਚ। ਦੂਜੇ ਮੁੰਡੇ ਨੂੰ ਮਗਰ ਮੈਂ ਖੁਦ ਲੈ ਕੇ ਆਇਆ ਕਾਰ ਤੇ ਹੀ, ਉਹਨੂੰ ਪ੍ਰਾਈਵੇਟ ਹਸਪਤਾਲ ਲੈ ਗਏ।
ਹੂੰ। ਪੁਲਿਸ ਦੇ ਧਿਆਨ ਚ ਆ ਗਿਆ ਮਾਮਲਾ?
ਹਾਂਜੀ।
ਆ ਗਏ ਸੀ ਪੁਲਿਸ?
ਹਾਂਜੀ।
ਨਾਮ ਆ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਖੁੰਡਿਆਂ ਵਾਲਾ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਆਗੂ ਹਾਂ।
ਹੂੰ ਰਾਤ ਕੀ ਘਟਨਾ ਹੋਈ ਹੈ?
ਰਾਤ ਨਾ ਜੀ ਜੋ ਐਂ ਕਹਿਣਾ ਹੋਵੇ ਵੀ ਬੇਰੁਜ਼ਗਾਰੀ ਦੀ ਵਜ੍ਹਾ ਨਾਲ ਤੇ ਜਿਹੜਾ ਨਵਾਂ ਇਹਨਾਂ ਨੇ ਕਿਹਾ ਵੀ ਅਸੀਂ ਗੱਠਾਂ ਦੀ ਹੁਣ ਸਾਂਭਾ ਸੰਭਾਈ ਕਰਾਂਗੇ, ਉਸ ਤਹਿਤ ਮਜ਼ਦੂਰ ਗੱਠਾਂ ਦਾ ਟਰਾਲਾ ਭਰ ਕੇ ਜਦੋਂ ਵਾਹਣ ਚੋਂ ਕੱਢ ਰਹੇ ਸੀਗੇ ਤੇ ਉਹ ਟਰਾਲਾ ਕਿਤੇ ਢਾਲ ਚੜ੍ਹਨ ਲੱਗਾ, ਥੋੜ੍ਹਾ ਜਿਹਾ ਬੈਕ ਹੋ ਗਿਆ ਤੇ ਮਗਰ ਖੰਭੇ 'ਚ ਵੱਜ ਕੇ ਤਾਰ ਟੁੱਟ ਗਈ ਤੇ ਮਜ਼ਦੂਰਾਂ ਦੇ ਉੱਤੇ ਤਾਰ ਡਿੱਗ ਪਈ ਤੇ ਮਜ਼ਦੂਰ ਆ ਜਿਹੜਾ ਉਹ ਕਰੰਟ ਲੱਗਣ ਨਾਲ ਉਹਦੀ ਮੌਤ ਹੋ ਗਈ ਹੈ।
ਹੂੰ ਕੀ ਨਾਮ ਸੀਗਾ ਉਹਦਾ ਜੀ?
ਉਹਦਾ ਨਾਂ ਅਰਸ਼ਦੀਪ ਸਿੰਘ ਸੀਗਾ ਜੀ, ਵੀਹ ਕੁ ਸਾਲ ਦੀ ਉਮਰ ਸੀਗੀ ਜੀ।
ਹੂੰ ਕਿੰਨੀ ਕੁ ਉਮਰ ਸੀ? ਹੂੰ
ਤੇ ਜੇ ਐਂ ਕਹਿਣਾ ਹੋਵੇ ਵੀ ਸਰਕਾਰਾਂ ਦੇ ਇਸ ਗੰਦੇ ਸਿਸਟਮ ਦੀ ਵਜ੍ਹਾ ਨਾਲ ਤੜਕੇ ਨੌ ਵਜੇ ਤੋਂ ਇੱਥੇ ਖੱਜਲ ਖਵਾਰ ਹੋ ਰਹੇ ਹਾਂ। ਸਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਆ ਕਿ ਉਸ ਪਰਿਵਾਰ ਨੂੰ ਜਿਹਦਾ ਜਵਾਨ ਪੁੱਤ, ਜਿਹਦੀ ਕਹਿੰਦੇ ਨੇ ਬੁਢਾਪੇ ਦੀ ਨਗੋਰੀ ਬਣਨਾ ਹੁੰਦਾ, ਉਹ ਚੱਲ ਵਸਿਆ, ਤਾਂ ਉਹਦੇ ਜਵਾਨ ਪੁੱਤ ਦੇ ਚੱਲ ਜਾਣ ਦੇ ਜਿਹੜਾ ਹੈਗਾ ਬੁਢਾਪੇ ਦੀ ਨਗੋਰੀ ਦੀ ਥਾਂ ਸਰਕਾਰ ਉਸ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਦੇਵੇ। ਸਾਡੀ ਇਹ ਮੰਗ ਕਰਦੇ ਹਾਂ।
ਤੇ ਹੋਰ ਨਾਲ ਵੀ ਜ਼ਖਮੀ ਵੀ ਹੋਏ ਨੇ ਕੋਈ?
ਪੰਜ ਜਣੇ ਸੀਗੇ ਜੀ, ਜਿਹਦੇ ਵਿੱਚੋਂ ਤਿੰਨ ਮੁੰਡੇ ਹੋਰ ਵੀ ਜ਼ਖਮੀ ਹੋਏ ਆ ਲਾਈਟ ਨਾਲ, ਇੱਕ ਦੀ ਤਾਂ ਵਿਚਾਰੇ ਦੀ ਮੌਤ ਹੀ ਹੋ ਗਈ।
ਹੂੰ ਹੂੰ ਉਹ ਰਹਿਣ ਵਾਲੇ ਕਿੱਥੋਂ ਦੇ ਸੀ?
ਸਾਰੇ ਇਹ ਖੁੰਡੇ ਹਲਾਲ ਦੇ ਰਹਿਣ ਵਾਲੇ ਸੀਗੇ ਜੀ, ਟਰਾਲਾ ਭਰ ਕੇ ਤੇ ਟਰਾਲਾ ਵਾਹਣ ਚੋਂ ਕੱਢ ਰਹੇ ਸੀ।
ਕੰਮ ਕਾਰ ਕੀ ਕਰਦੇ ਸੀ?
ਬਸ ਵਿਚਾਰੇ ਮਜ਼ਦੂਰੀ ਕਰਦੇ ਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਸਰਕਾਰ ਜਿਹੋ ਜਿਹਾ ਕਹਿੰਦੇ ਵੀ ਰੁਜ਼ਗਾਰ ਤਾਂ ਹੈ ਨਹੀਂ ਹੁਣ, ਤੇ ਸਾਰਿਆਂ ਨੂੰ ਪੜ੍ਹੇ ਲਿਖਣ ਦੇ ਬਾਵਜੂਦ ਜਿਹੜਾ ਮਜ਼ਦੂਰੀ ਦਾ ਕੰਮ ਹੀ ਕਰਨਾ ਪੈਂਦਾ ਹੈ।
ਹੂੰ।
ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਜ਼ਖਮੀ ਆ ਉਹਨਾਂ ਦੇ ਪਰਿਵਾਰਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ, ਜ਼ਖਮੀਆਂ ਦਾ ਇਲਾਜ ਕੀਤਾ ਜਾਵੇ ਤੇ ਜਿਹੜੇ ਪਰਿਵਾਰ ਦੇ ਜੀਅ ਦੀ ਡੈਥ ਹੋ ਗਈ ਆ ਉਹਨੂੰ ਜਿਹੜਾ ਹੈਗਾ ਮੁਆਵਜ਼ਾ ਪਰਿਵਾਰ ਨੂੰ ਮਗਰ ਸਹਾਇਤਾ ਦਿੱਤੀ ਜਾਵੇ।
PRESS KI TAQUAT के लिए श्री मुक्तसर साहिब से बूटा सिंह की रिपोर्ट।